ਉਧਰ ਲੱਗ ਗਏ।
ਸਾਈ ਤਾਂ ਮੈਂ ਦੇ ਦਾਂ।
ਲੈ ਜੀ, ਕੀ ਕੁਛ ਮਾਲ ਆਇਆ ਪਹਿਲਾਂ ਮੈਨੂੰ ਦੱਸ ਦੇ ਸੀ ਆ ਦੇ ਬਈ, ਮਾੜਾ ਕੋਈ ਗੱਪ ਕੰਮ ਨਾ ਹੋ ਜੀ।
ਗੱਲ ਤਾਂ ਤੈਂ ਦੇਖ ਕੇ ਲਾਉਣਾ, ਫਿਰ ਤੇਰਾ ਵਿਚਾਲੇ ਖੜੇ ਦਾ ਕੀ ਫਾਇਦਾ?
ਦੋ ਦੰਦ ਆ ਬਾਈ।
ਦੋ ਦੰਦ ਆ ਬਾਈ, ਦੋ।
ਹਾਈਟ ਕਿੰਨੀ ਹੋ ਗਈ ਬਾਈ ਦੀ?
ਹਾਈਟ ਦੇਖ ਲਓ, ਮੈਂ ਤਾਂ ਮੇਲਾ ਹੋ।
ਲਓ ਜੀ। 14,000 ਰੁਪਏ ਲੈ ਬਾਈ।
ਨਾ। ਨਹੀਂ।
ਹੈਂ?
ਨਾ, ਨਾ।
ਉਹ ਦੇਣਾ ਕਿੰਨੇ ਦਾ ਫਿਰ, ਐਂ ਦੱਸ ਦੇ ਐਂਡ ਯਾਰ ਮੌਕੇ ਦੀ।
ਪੱਕਾ ਜਿਹਾ ਮੰਗ।
25,000 ਦਾ ਦੇ ਦਾਂਗੇ।
ਨਹੀਂ, 25 ਤਾਂ ਬਹੁਤ।
ਥੱਲੇ ਆ, 20 ਤੋਂ ਥੱਲੇ ਆ ਕੇ ਦੇ ਬੱਕਰਾ ਦੇ ਦੇਣਾ ਯਾਰ।
ਦੇਣੇ 20 ਤੋਂ ਥੱਲੇ।
ਹੈਂ?
ਫਿਰ ਕੋਈ ਫਾਇਦਾ ਹੀ ਨਹੀਂ, ਲੈ ਜਾਂਗੇ ਆਪਾਂ ਮੋੜ ਕੇ ਘਰ ਨੂੰ।
ਯਾਰ ਤੇਰੀ ਮਰਜ਼ੀ ਆ।
ਉਹ ਤਾਂ ਚੱਲ ਮੋੜ ਕੇ ਲੈ ਕੇ ਜਾਣਾ, ਉਹ ਤਾਂ ਤੇਰੀ ਚੀਜ਼ ਆ ਚੱਲ।
ਇਹ ਛੱਡ ਕੇ ਜਾਂਦਾ ਨਹੀਂ ਹੈਗਾ। ਇਹ ਤੇਰਾ ਬੱਕਰਾ ਪਾਲਿਆ ਹੋਇਆ ਹੈ, ਤੇਰੀ ਮਰਜ਼ੀ ਹੈ, ਪਰ ਵਿਕਣਾ ਤਾਂ ਮਾਲ ਦਾ ਮੁੱਲ ਹੀ ਹੈ।
ਤਾਂ ਬਹੁਤ ਉਹ ਤਾਂ ਠੀਕ ਹੈ।
ਜੇ ਹੈ ਤਾਂ ਉਸੇ ਪੈਸੇ ਵੀ ਵਿਕਣਾ ਇਹ।
ਠੀਕ ਹੈ।
ਚੱਲ ਪੱਕਿਆਂ ਦੀ ਦੇ ਯਾਰ ਸਾਈ।
ਲੈ ਫੜ।
15,000 ਦਾ ਪਾ।
ਹੈਂ?
ਨਾ।
ਹੋਰ ਫਿਰ ਮੋਚ ਮਾੜਾ ਮੋਟਾ।
ਨਹੀਂ, ਨਹੀਂ।
ਦੋ ਹੋ ਗਿਆ ਜੀ ਮੋਚਾ।
ਨਾ।
ਹੈਂ? ਪਰ ਪੂਰਾ 25 ਹੈ।
25, 25।
ਲੈ, ਕੀ ਕਰਾਂ ਯਾਰ?
ਚੁੱਗਾ ਮੇਚ ਕਿਵੇਂ ਆਊ 25,000 ਦਾ? ਮੰਗਣ ਨੂੰ ਤਾਂ ਚਾਹੇ ਤਾਂ ਲੱਖ ਮੰਗ ਲਾ ਹੁਣ। ਓਏ ਆ ਜਾ ਮੇਜਰ ਹੁਣ।
ਉਹ ਗੱਲਾਂ ਕਰ ਲਾ। ਓ ਸਰਦਾਰ ਜੀ।
ਹਲ ਦੋ।
ਓਏ ਸਰਦਾਰ।
ਉਹਨੂੰ ਪੁੱਛ ਕੇ ਅੱਜ ਤਾਂ ਲੈਣ ਦੀ।
ਆ ਮਾਈਕ ਬੰਦ ਕਰ ਲੈ ਬਈ ਸਾਰੇ ਓਏ।
ਨਹੀਂ ਸਰਪੰਚ ਸਾਹਿਬ, ਠੀਕ ਆ, ਹੁਣ ਆਪਾਂ ਲੈਣੇ ਆ ਯਾਰ।
ਉਹ ਵੀਰੇ ਰੋਜ਼ ਮਾਲ ਲੈ
ਮੈਂ ਜਰਾ ਲੈਣਾ ਕਿ ਨਾ ਲੈਣਾ ਵੀ ਐਂ?
25,000 ਦਾ ਹੁੰਦਾ ਕਿੰਨੇ?
ਠੀਕ ਆ, ਫਿਰ ਐ ਨਾ ਵੀ ਪੈਸੇ ਪੈਸੇ ਪਾਈ ਜਾਈਏ।
25,000 ਦਾ ਹੁੰਦਾ ਫਿਰ ਖੜਨਾ।
ਠੀਕ ਹੈ।
ਪਤਾ ਕੀ ਆ, ਕਈ ਬੰਦੇ ਆ ਕੇ ਹੋਰ ਸੁਣ।
ਜੇ ਮਾੜਾ ਮੋਟਾ ਕੋਈ ਚੱਲਦਾ ਕੋਈ ਚਲਾ ਦਈਏ।
ਕੋਈ ਗੱਲ ਨਹੀਂ, ਤੂੰ ਦੂਰੋਂ ਨਹੀਂ ਆਇਆ।
ਪੰਜਾ ਇੱਕ।
ਮੈਂ ਤਾਂ ਨੇੜੇ ਆ।
ਮੇਨ ਸਿਸਟਮ ਪਤਾ ਕੀ ਹੁੰਦਾ, ਕਈ ਬੰਦੇ ਅਗਲਾ ਮਾਲ ਲੈ ਕੇ ਆ ਜਾਂਦਾ।
15 ਕਰਤਾ ਮੈਂ 14 ਲਾਇਆ।
ਅਗਲਾ ਕਹਿੰਦਾ ਸਾਡਾ ਮਾਲ ਨਹੀਂ ਵਿਕਿਆ। ਹੁਣ ਉੱਥੇ ਗੱਲੋਂ ਪਤਾ ਕੀ ਹੈ, ਜਦੋਂ ਗਾਹਕ ਆਉਂਦਾ ਫੇਰ ਅਗਲਾ ਦਿੰਦਾ ਨਹੀਂ, ਜਦੋਂ ਗਾਹਕ ਵਗ ਜਾਂਦਾ ਫੇਰ ਅਗਲਾ ਕਹਿੰਦਾ ਯਾਰ ਅਸੀਂ ਸਰਪੰਚ ਦਬਾ ਸਾਡਾ।
ਉਹ ਐਂ ਤਾਂ ਮਿਲ ਜਾਂਦਾ ਫਿਰ, ਮੈਂ ਕਿਉਂ ਕਹਿੰਦਾ।
ਫੇਰ ਅਗਲਾ 500-700 ਘੱਟ ਗਈ, ਅਗਲਾ ਕਹਿੰਦਾ
ਪਰ ਬੰਦੇ ਪੁੱਟਣੇ, ਹੁਣ ਕਰੀਏ ਕੀ ਇਹਨਾਂ ਦਾ ਇਲਾਜ ਯਾਰ।
ਜਿਹੜਾ ਇਹਦੇ ਚ ਐ ਹੁੰਦਾ ਵੀ ਆਪਾਂ ਇਹ ਨਹੀਂ ਵੀ ਤੇਰਾ ਨੁਕਸਾਨ ਕਰੀਏ, ਜਿਹੜਾ ਜਾਇਜ਼ ਆ ਉਰੇ ਸਾਡਾ ਸਿਸਟਮ ਵੀਰੇ ਪਤਾ ਕੀ ਆ?
ਨਾ ਨਾ, ਆਪਾਂ ਨਹੀਂ ਲੈਂਦੇ ਹੈਗੇ ਬਾਈ।
ਮਰੇ ਨਾ ਵਪਾਰੀ।
ਉਹ ਤਾਂ ਠੀਕ ਆ।
ਵੀ ਦੋਨੇ ਜੇ ਹੁਣ ਤੈਨੂੰ ਲਾ ਲਾ, ਅੱਜ ਆਪਾਂ ਕੁੱਟ ਕੇ।
ਨਾ ਬਾਈ, ਸਰਪੰਚ ਦਾ ਗੱਲ ਐ ਬਾਈ, ਉਹ ਜਿੰਨੀ ਮੈਨੂੰ ਆਲੇ ਬਾਤ ਦਿੱਤਾ ਉਹ ਉਨੀ ਗਣੇ ਯਾਰ, ਮਤਲਬ ਆਪਾਂ ਪਾ ਨਹੀਂ ਸਕਦੇ ਹੈਗੇ।
ਆ ਉਹ ਤਾਂ ਮੈਂ ਤੇਰੀ ਗੱਲ।
ਨਾ ਬਾਈ।
ਹਾਂਜੀ।
ਫੜ ਲੈ ਸਾਈ।
ਦੱਸੋ ਜੀ।
ਆਪਾਂ ਫੜ ਲੈ ਯਾਰ, ਬਿਉ ਤਾਂ ਨਹੀਂ ਹੈਗੀ ਇਹ।
ਰੱਖ ਲਈ।
15.5 ਬੱਕਰਾ ਪਾਉਣਾ ਪਾ ਦੇ ਯਾਰ।
ਦੇਖ ਰੁਪਏ ਕਹਿਣਾ।
ਨਾ ਨਾ।
ਕਿੰਨੇ ਦਾ?
15.5 ਦਾ।
ਨਹੀਂ ਬਾਈ, ਨਹੀਂ।
ਚੱਲ ਪੂਰੇ 16,000 ਦਾ।
ਪੂਰੇ ਦਾ।
ਹੈਂ?
ਫੜਾ ਚਾਚਾ, ਪੂਰੇ ਦਾ ਕਰ।
ਫੜ, 16,000 ਦਾ।
ਨਾ ਨਾ ਵੀਰੇ।
ਉਹ ਠੀਕ ਆ ਉਹ।
ਨਹੀਂ, ਨਹੀਂ।
ਉਹ ਬਾਈ, ਉਹ ਬਾਏ ਕਰ।
ਨਾ, ਨਾ। ਉਹ ਨਹੀਂ ਬਾਈ।
ਉਹਨਾਂ ਵੀਰਾ ਬਾਜੀ ਬੋਝ ਲੈ।
ਉਹ ਨਹੀਂ, ਨਹੀਂ, ਨਹੀਂ।
ਤੂੰ ਹੱਥ 'ਚ ਮੇਰੇ ਮੰਗਦਾ ਰੱਖ ਲਿਆ।
ਨਹੀਂ, ਬਹੁਤ ਘੱਟ।
ਵੀ ਵੇਚ ਹੁਣ ਗਾਹਕ ਹੈਗਾ, ਫਿਰ ਗਾਹਕ
ਘੱਟ ਤਾਂ ਇਹਦਾ ਲੱਖ ਵੀ ਘੱਟ ਆ, ਜੇ ਲੱਖ ਵੀ ਦੇ ਦੀ ਉਹ ਵੀ ਘੱਟ ਆ।
ਹਾਂ, ਹੁਣ ਥੋੜੀ ਤੋਂ ਮਨ ਭਰ।
ਨਹੀਂ, ਨਹੀਂ, ਉਹ ਕੋਈ ਚੱਕਰ ਨਹੀਂ ਯਾਰ, ਤੁਹਾਨੂੰ ਪੁੱਗਦਾ ਲੈ ਲਓ, ਕੋਈ ਚੱਕਰ ਨਹੀਂ ਠੀਕ ਹੈ ਨਾ?
ਇੱਕ ਪਤਾ ਕੀ ਆ, ਲੱਖ ਰੁਪਿਆ ਪਾ ਕੇ ਜੇਬ ਚੋਂ ਤੜਕੀ ਨਿਕਲ ਜੀ, 2 ਘੰਟੇ ਚ ਖਤਮ ਕਰਕੇ ਆ ਜੀ।
ਬਾਈ ਪੈਸੇ ਬਹੁਤ ਲੱਗ ਗਏ ਬੱਕਰੇ ਦੇ, ਦੇ ਦੇ।
ਨਾ, ਨਹੀਂ ਬਾਈ, ਨਹੀਂ, ਬਣਨੀ ਨਹੀਂ ਗੱਲ।
ਤੇਰਾ ਤਾਂ ਪਤਾ ਲੱਗੇ, ਇੱਕੋ ਗੱਲ ਹਾਂ ਨਾਲ ਹੀ ਦੱਸ।
ਤੂੰ ਐ ਆਵਾਜ਼ ਦੇ ਦੇ ਵੀ ਇੱਥੇ ਤੱਕ ਛੱਡੂ ਯਾਰ, ਗੱਲ ਮੁੱਕੀ।
22,000 ਰੁਪਏ ਦੇ ਦੇ, ਇਦੋਂ ਘੱਟ ਨਹੀਂ।
ਯਾਰ ਮੈਂ ਤਾਂ ਚੱਲ ਮੈਂ ਤਾਂ ਹਾਂ ਇਹ 20 ਦਾ ਬੱਕਰਾ।
20,000 ਦੀ ਕਿਆ ਕਰਦਾ ਯਾਰ, ਸਿੱਧੀ ਗੱਲ।
22,000 ਤਾਂ ਦੇਣਾ।
ਬਾਈ ਤੂੰ 20 ਦਾ ਬੱਕਰਾ ਫੜਾਵੇਂ ਆ।
ਉਹ ਪੱਕੇ ਆ।
ਨਾ ਨਾ,
ਉਹ ਯਾਰ 20,000।
ਉਹ ਨਹੀਂ ਸਰਪੰਚ, ਮੈਂ ਤੈਨੂੰ ਦੱਸਾਂ।
ਬਾਈ ਤੂੰ ਬਾਈ ਦਾ ਤੂੰ ਆ ਗਿਆ ਹੁਣ।
ਹੈਂ?
ਬਾਈ ਦਾ ਤੂੰ ਆ ਗਿਆ।
ਬਾਈ ਉਹ ਕਹੇ, ਬਾਈ ਦਾ ਹੀ ਕਹਿ ਰਿਹਾ ਫਿਰ।
ਉਹ ਸਾਨੂੰ ਪਤਾ ਹੈਗਾ ਤੂੰ 20 ਜਾ ਕਰਦਾ ਹੈਗਾ, ਅੱਧੇ ਆ 20 ਤੋਂ।
20 ਦਾ ਤਾਂ ਦੇਣਾ ਹੀ ਨਹੀਂ।
ਬਸ ਫੇਰ ਫੇਰ ਨਹੀਂ ਦਿੰਦਾ।
ਨਾ। ਚੱਲ ਲਖੀਰ ਗੱਡੀ ਖੜਾ ਯਾਰ।
ਫੇਰ ਨਾ ਧੱਕਾ ਕਰੋ।
ਉਹ ਕੀ ਕਹਿੰਦਾ, ਇੱਕੋ ਗੱਲ ਉਹਨੂੰ।
ਉਹਦਾ ਮੈਂ ਵੀ ਦੁਕਾਨ ਮੈਂ ਨਹੀਂ, ਉਹਦਾ ਮੈਂ ਲੈਂਦਾ ਨਹੀਂ ਹੈਗਾ।
ਹਾਂ।
ਫਾਇਦਾ ਕਿ ਮੈਂ ਇੱਥੇ ਕੋਈ ਕੋਈ ਹੋਈ ਜਾਵੇ।
ਉਹ ਲੈਂਦਾ ਨਹੀਂ ਇੰਨੇ ਦਾ।
ਇਹ ਬੱਕਰੇ ਨੂੰ ਵੀ ਝਾਕ ਲੈ।
ਗਾਹਾਂ ਵੀ ਵੇਚਣਾ ਉਹਨੇ।
ਇਹ ਬਰੀਡਰਾਂ ਨਾਲ ਕੋਈ ਚੱਕਾ ਨਹੀਂ ਹੈਗਾ ਇਹ। ਇਹ ਵੀ ਨਹੀਂ ਝਾਕ ਲੈ, ਲੱਸਾ ਬੱਕਰਾ ਇਹਦਾ ਬਾਈ ਹੁਣ ਹੈਂਡ ਕਰੀ ਖੜਾ ਹੈ।
ਹੁਣ ਸਾਉਣ ਭਾਦੋਂ ਆ, ਸਾਰੇ ਪਸ਼ੂ ਲਿੱਸੇ ਨੇ।
ਪਿੱਛੇ ਤਾਂ ਫਿਰ ਮੱਛਰ
ਨਹੀਂ ਉਹ ਐ ਨਹੀਂ ਬਾਈ, ਪੈਸੇ ਬਹੁਤ ਨੇ, ਪੱਟ ਲਾ, ਵਧੀਆ ਰਹੇਗਾ।
ਨਾ।
ਚਲੋ ਭਾਈ।
ਤੇਰਾ ਤਾਂ ਹੁਣ ਤੂੰ ਕੀ ਕਹਿਣਾ?
ਮੈਂ ਦੱਸ ਤਾਂ ਦਿੱਤਾ।
ਸੌਦਾ ਤੁਹਾਡਾ ਲਵੀ ਲੱਗਿਆ ਵਾ, ਬਹੁਤਾ ਦੂਰ ਨਹੀਂ ਹੈਗਾ, ਕਈ ਵਾਰੀ ਆਇਆ ਹੁੰਦਾ।
ਲਵੇ ਲੱਗਿਆ ਪਿਆ ਸੌਦਾ ਤੁਹਾਡਾ ਟੁੱਟੂਗਾ ਨਾ।
ਮੇਜਰ ਨੂੰ ਤਾਂ ਉਰੇ ਬੁਲਾ।
ਓਏ ਆਇਆ ਓਏ।
ਮੇਜਰ ਓਏ, ਆ ਜਾ ਉਰੇ।
ਆਹੋ ਹੜ ਗਿਆ ਜਾ ਕੇ 5 ਕਿੱਲੇ ਦੀ ਯਾਰ।
ਉਹਦਾ ਮਨ ਹੀ ਨਹੀਂ।
ਚਲੋ ਤਾਂ ਇਹਨੂੰ ਬਾਅਦ ਉਹਦਾ ਵੀ ਮਨ ਨਹੀਂ।
ਹਲਦ ਤਾਂ ਨਹੀਂ ਉਹਦੇ ਲਵੇ।
ਉਹਦਾ ਮਨ ਨਹੀਂ ਕਰਦਾ ਹੈਗਾ।
ਹਲਦ ਨੂੰ ਲਿਆ ਮਾੜਾ ਜਿਹਾ, ਹਲਦ ਨੂੰ ਦਵਾ।
ਖਾਲ ਤੇ ਕਹਿ ਕੇ।
ਉਹ।